ਚੜ੍ਹਦੀ ਉਮਰੇ ਲਾਲ ਕਿਸੇ ਦਾ ਸਿਵਿਆਂ ਦੇ ਰਾਹ ਪੈ ਜੇ, ਤੇਰੀ ਇਸ ਕਰਨੀ ਨੂੰ ਕੋਈ ਕਿੱਦਾਂ ਚੁੱਪ ਕਰ ਸਹਿ ਜੇ। ਚੜ੍ਹਦੀ ਉਮਰੇ ਲਾਲ ਕਿਸੇ ਦਾ ਸਿਵਿਆਂ ਦੇ ਰਾਹ ਪੈ ਜੇ, ਤੇਰੀ ਇਸ ਕਰਨੀ ਨੂੰ ਕੋਈ ਕਿੱਦਾਂ ਚੁੱਪ ਕਰ ਸਹਿ ਜੇ। ਜਵਾਨ ਪੁੱਤ ਦੀ ਅਰਥੀ ਨੂੰ ਜਦ ਚੁੱਕਦਾ ਬੁੱਢਾ ਬਾਪ, ਓਏ ਰੱਬਾ ਇਹ ਕੈਸਾ ਇਨਸਾਫ, ਇਹ ਕੈਸਾ ਇਨਸਾਫ, ਓ ਰੱਬਾ ਇਹ ਕੈਸਾ ਇਨਸਾਫ। ਜਦ ਕੋਈ ਲੋਭੀ ਦਾਜ ਦੀ ਖਾਤਰ ਨੂੰਹ ਨੂੰ ਲਾਂਬੂ ਲਾਉਂਦਾ, ਉਸ ਵੇਲੇ ਫਿਰ ਅਗਨਦੇਵ ਨੂੰ ਤਰਸ ਕਿਉਂ ਨਹੀਂ ਆਉਂਦਾ? ਕਲੀਆਂ ਵਰਗੀ ਬੱਚੀ ਨੂੰ ਜਦ ਕਰ ਦੇਵੇ ਕੋਈ ਰਾਖ, ਓਏ ਰੱਬਾ ਇਹ ਕੈਸਾ ਇਨਸਾਫ। ਕਿਰਤ ਕਮਾਈ ਕਰਕੇ ਜੇ ਕੋਈ ਬੱਚੇ ਆਪਣੇ ਪਾਲੇ, ਉਸੇ ਇੱਕ ਕਮਾਊ ਨੂੰ ਜੇ ਆਣ ਬਿਮਾਰੀ ਢਾਹ ਲੇ, ਤੜਫ ਤੜਫ ਕੇ ਜਾਨ ਨਿਕਲ ਜੇ ਨਾ ਕੋਈ ਪੁੱਛੇ ਬਾਤ, ਓਏ ਰੱਬਾ ਇਹ ਕੈਸਾ ਇਨਸਾਫ। ਆਖੇ Rama Jainpuri ਤੂੰ ਉਂਝ ਤੇ ਬੜਾ ਸਿਆਣਾ, ਪਰ ਕਈ ਵਾਰੀ ਤੇਰੀ ਤਾਨਾਸ਼ਾਹੀ ਮੰਨਣੀ ਪੈਂਦੀ ਭਾਣਾ। ਆਖੇ Rama Jainpuri ਤੂੰ ਉਂਝ ਤੇ ਬੜਾ ਸਿਆਣਾ, ਪਰ ਕਈ ਵਾਰੀ ਤੇਰੀ ਤਾਨਾਸ਼ਾਹੀ ਮੰਨਣੀ ਪੈਂਦੀ ਭਾਣਾ। ਕੁਝ ਗਲਤੀਆਂ ਤੇਰੀਆਂ ਵੀ ਤਾਂ ਹੋ ਨਹੀਂ ਸਕਦੀਆਂ ਮੁਆਫ, ਓਏ ਰੱਬਾ ਇਹ ਕੈਸਾ ਇਨਸਾਫ, ਇਹ ਕੈਸਾ ਇਨਸਾਫ, ਓ ਰੱਬਾ ਇਹ ਕੈਸਾ ਇਨਸਾਫ। ਤੇਰੀ ਇਸ ਫੁਲਵਾੜੀ ਵਿੱਚ ਤੂੰ ਕਿਉਂ ਭੇਜੇ ਉਹ ਬੰਦੇ, ਜਾਤਾਂ ਪਾਤਾਂ ਵਾਲੇ ਜਿਹੜੇ ਬੀਜ ਗਏ ਨੇ ਕੰਡੇ। ਨਾ ਕੋਈ ਜਾਣੇ ਨਾ ਕੋਈ ਸਮਝੇ, ਸਭ ਦੀ ਇੱਕੋ ਜਾਤ, ਓਏ ਰੱਬਾ ਇਹ ਕੈਸਾ ਇਨਸਾਫ, ਇਹ ਕੈਸਾ ਇਨਸਾਫ, ਓ ਰੱਬਾ ਇਹ ਕੈਸਾ ਇਨਸਾਫ।